ਹੰਸਰਾਜ ਹੰਸ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਰੀਰਕ ਤੌਰ ਤੇ ਭਾਵੇਂ ਆਹੂਜਾ ਸਾਹਿਬ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦਾ ਬਣਾਇਆ ਹੋਇਆ ਸੰਗੀਤ ਹਮੇਸ਼ਾ ਅਮਰ ਰਹੇਗਾ ਔਰ ਤੁਹਾਡਾ ਬੜਾ ਸਾਥ ਸੀ ਉਹਨਾਂ ਨਾਲ, ਬੜਾ ਪਿਆਰ ਸੀ। ਕੀ ਕਹਿਣਾ ਚਾਹੋਗੇ?
ਐਕਚੁਅਲੀ ਮਨ ਮੰਨਦਾ ਨਹੀਂ, ਸਰੀਰ ਨੂੰ ਇਸੇ ਕਰਕੇ ਕਿਤੇ ਚੋਲਾ ਛੱਡ ਗਿਆ। ਇੱਕ ਸੋਲ ਨੂੰ ਲਿਬਾਸ ਪਹਿਨਾਇਆ ਜਾਂਦਾ, ਵੈਸੇ ਸਰੀਰ ਕਿਤੇ ਐਗਜ਼ਿਸਟ ਨਹੀਂ ਕਰਦਾ। ਜਿਹੜੀ ਉਹ ਹਸਤੀ ਹੈ ਨਾ, ਉਹ ਜਿਹੜੀ ਵਿੱਚ ਬੋਲਦੀ ਹੈ, ਉਹ ਜੰਮਣ ਤੋਂ ਪਹਿਲਾਂ ਵੀ ਜੀਂਦੀ ਹੁੰਦੀ, ਆਫਟਰ ਡੈਥ ਵੀ ਜੀਂਦੀ ਹੁੰਦੀ। ਉਹ ਰੋਜ਼ੇ ਅਜ਼ਲ ਤੋਂ, ਆਲਮੇ ਅਰਵਾਹ ਤੋਂ, ਜਦੋਂ ਪਹਿਲੀ ਵਾਰੀ ਰੱਬ ਨੇ ਰੂਹਾਂ ਬਣਾਈਆਂ, ਫਿਰ ਵਜੂਦ ਬਣਾਏ, ਮਿੱਟੀ ਦਾ ਕਲਬੂਤ ਬਣਾਇਆ, ਉਦੋਂ ਤੋਂ ਮਤਲਬ ਇਹ ਹੈ। ਪਰ ਉਹਨਾਂ ਨੇ ਨਾਲ ਹੀ ਦੱਸਿਆ ਇਹ ਫਨਾ ਹੋ ਜਾਣਾ ਸਰੀਰ। ਕੰਮ ਦੀ ਚੀਜ਼ ਹੈ ਜਿਹੜੀ, ਇੱਕ ਹੁੰਦਾ ਫਨਾ, ਇੱਕ ਹੁੰਦਾ ਬਕਾ। ਫਨਾ ਹੁੰਦਾ, ਫਨਾ ਉਹ ਮਕਾਮ ਹੈ, ਬਕਾ ਉਹ ਆ ਜਿਹੜਾ ਕੰਮ ਛੱਡ ਗਿਆ ਸਦੀਆਂ ਤੱਕ। ਨੁਸਰਤ ਖਾਨ ਨੂੰ ਕੌਣ ਭੁੱਲ ਸਕਦਾ, ਤੇ ਅੱਜ ਆਹੂਜਾ ਸਾਹਿਬ ਦੇ ਕੰਮ ਨੂੰ ਕੌਣ ਭੁੱਲ ਸਕਦਾ।
ਕਹਿੰਦੇ ਉਹਨਾਂ ਦਾ ਵਾਜੇ ਨਾਲ, ਸਾਜ਼ਾਂ ਨਾਲ ਬਹੁਤ ਪਿਆਰ ਸੀ, ਸਟੂਡੀਓ ਨਾਲ ਬੜੀ ਉਹਨਾਂ ਦੀ ਰੂਹਦਾਰੀ ਰਹਿੰਦੀ ਸੀ ਕਿ ਸਟੂਡੀਓ ਜਦੋਂ ਮਰਜ਼ੀ, ਸਟੂਡੀਓ ਵਾਸਤੇ ਨਾ ਨਹੀਂ ਸੀ ਹੁੰਦੀ, ਬਾਕੀ ਕੰਮਾਂ ਲਈ ਹੋ ਸਕਦੀ ਸੀ।
ਦੇਖੋ, ਪਿਆਰ ਤੋਂ ਬਿਨਾਂ, ਇਸ਼ਕ ਤੋਂ ਬਿਨਾਂ, ਜਨੂਨ ਤੋਂ ਬਿਨਾਂ ਇਹ ਕੰਮ ਨਹੀਂ ਅੜਿੱਕੇ ਆਉਂਦਾ। ਤੁਹਾਨੂੰ ਕੰਮ ਸ਼ੰਮ ਮਿਲ ਹੀ ਜਾਏਗਾ, ਪ੍ਰੋਗਰਾਮ ਮਿਲ ਹੀ ਜਾਏਗਾ, ਲੇਕਿਨ ਜਾਣਕਾਰ ਕਹਿਣਗੇ ਬਹੁਤ ਬੇਸੁਰਾ ਯਾਰ, ਬੰਦ ਕਰੋ। ਲੋਕਾਂ ਦਾ ਮਜਮਾ ਬਹੁਤ ਹੋਏਗਾ, ਹੋ ਸਕਦਾ ਤੁਹਾਨੂੰ ਲੱਖਾਂ ਲੋਕ ਸੁਣਦੇ ਹੋਣ, ਪਰ ਜੇ ਜਾਣਕਾਰਾਂ ਨੂੰ, ਜਿਨ੍ਹਾਂ ਨੂੰ ਪਤਾ ਸੰਗੀਤ ਦਾ, ਜੇ ਉਹਨਾਂ ਨੇ ਕਹਿ ਤਾ ਨਾ ਬੇਸੁਰਾ ਹੈ, ਤਾਂ ਫਿਰ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਇਹ ਜਨੂਨ ਨਾਲ ਹੀ ਆਉਂਦਾ ਅੜਿੱਕੇ, ਉੱਦਾਂ ਆਉਂਦਾ ਹੀ ਨਹੀਂ। ਇਹ ਬੜਾ ਨਾਜ਼ਾਂ ਵਾਲਾ ਕੰਮ ਹੈ, ਇੱਕ ਦਿਨ ਰਿਆਜ਼ ਨਾ ਕਰੋ, ਰੁੱਸ ਜਾਂਦੇ ਸੁਰ।
ਕਿਹੜੇ ਐਸੇ ਪਲ ਨੇ ਜਿਹੜੇ ਆਹੂਜਾ ਸਾਹਿਬ ਨਾਲ ਤੁਸੀਂ ਬਹੁਤ ਹਮੇਸ਼ਾ ਹੀ ਦਿਲਾਂ 'ਚ ਰਹਿਣੇ ਨੇ, ਪਰ
ਇਹ ਜ਼ਿੰਦਗੀ ਦਾ ਅੱਧਾ ਹਿੱਸਾ ਹੈ ਉਹਨਾਂ ਦੇ ਨਾਲ। 78 ਵਿੱਚ ਮਿਲਿਆ ਮੈਂ, 17 18 ਸਾਲ ਦਾ ਸੀ ਉਦੋਂ ਜਦੋਂ ਪਹਿਲਾ ਰਿਕਾਰਡ ਆਇਆ। ਮੇਰੇ ਖਿਆਲ 19, 18 19 ਸਾਲ ਦਾ ਸੀ ਮੈਂ, ਜੋਗੀਆਂ ਦੇ ਕੰਨਾਂ ਵਿੱਚ ਕੱਚ। ਹੁਣ ਦੇਖ ਲਓ, ਬਿਰਧ ਹੋ ਗਏ, ਤੇ ਕਿੰਨਾ ਅਰਸੇ ਤੋਂ ਉਹਨਾਂ ਨਾਲ ਨਿਸਬਤ ਸੀ, ਮੁਹੱਬਤ ਸੀ, ਸ਼ਰਧਾ ਸੀ।